ਸ਼੍ਰੀ ਮਹਾਦੇਵ ਸਮਿਤੀ ਰਾਜਪੁਰਾ ਵੱਲੋਂ 17ਵੀਂ ਅਮਰਨਾਥ ਬੱਸ ਯਾਤਰਾ ਇੱਥੋਂ ਦੇ ਸ਼੍ਰੀ ਮਹਾਵੀਰ ਮੰਦਿਰ ਤੋਂ ਰਵਾਨਾ ਹੋਈ, ਜਿਸ ਨੂੰ ਬੀਜੇਪੀ ਰਾਜਪੁਰਾ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਨੇ ਧਾਰਮਿਕ ਝੰਡਾ ਦੇ ਕੇ ਰਵਾਨਾ ਕੀਤਾ। ਇਸ ਮੌਕੇ ਤੇ ਜਗਦੀਸ਼ ਕੁਮਾਰ ਜੱਗਾ ਨੇ ਕਿਹਾ ਕਿ ਇਹ ਸੰਸਥਾ ਹਮੇਸ਼ਾ ਸੇਵਾ ਦੇ ਕੰਮ ਹੋਣ ਜਾਂ ਕੋਈ ਵੀ ਜ਼ਰੂਰਤਮੰਦ ਲੋਕਾਂ ਦੀ ਮਦਦ ਲਈ ਜਾਂ ਕਿਸੇ ਵੀ ਧਾਰਮਿਕ ਕੰਮ ਲਈ ਇਹ ਸੰਸਥਾ ਦਾ ਨਾਂ ਸਭ ਤੋਂ ਅੱਗੇ ਆਉਂਦਾ ਹੈ ਤੇ ਮੈਂ ਭੋਲੇ ਸ਼ੰਕਰ ਜੀ ਅੱਗੇ ਅਰਦਾਸ ਕਰਦਾ ਹਾਂ, ਇਹਨਾਂ ਦੀ ਯਾਤਰਾ ਮੰਗਲਮਈ ਹੋਵੇ।
ਸ਼੍ਰੀ ਮਹਾਦੇਵ ਸੇਵਾ ਸੁਸਾਇਟੀ ਵੱਲੋਂ 17ਵੀਂ ਅਮਰਨਾਥ ਯਾਤਰਾ, 120 ਯਾਤਰੀ ਅੱਜ ਯਾਤਰਾ ਕਰ ਰਹੇ ਨੇ ਰਾਜਪੁਰਾ ਤੋਂ। ਅਤੇ ਮੈਂ ਇਹ ਵੀ ਦੇਖ ਰਿਹਾ, ਮੈਨੂੰ ਅੱਜ ਪੰਜਵੀਂ ਛੇਵੀਂ ਵਾਰ ਮੈਨੂੰ ਮੌਕਾ ਮਿਲ ਰਿਹਾ ਵੀ ਬੱਸਾਂ ਨੂੰ ਹਰੀ ਝੰਡੀ ਦੇਣ ਦਾ। ਅਤੇ ਮੈਂ ਆਪਣਾ ਭੋਲੇਨਾਥ ਭੰਡਾਰੀ ਸ਼ਿਵ ਸ਼ੰਕਰ ਅੱਗੇ ਅਰਦਾਸ ਕਰਦਾ ਵੀ ਇਹਨਾਂ ਦੀ ਯਾਤਰਾ ਸਫਲ ਰਹੇ, ਸੁਖੀ ਰਹੇ ਅਤੇ ਚੜ੍ਹਦੀ ਕਲਾ 'ਚ ਰਹਿਣ। ਅਤੇ ਮੈਂ ਇਹਨਾਂ ਨੂੰ ਅਪੀਲ ਵੀ ਕਰੂੰਗਾ ਅਤੇ ਤੁਹਾਡੇ ਇਹਨਾਂ ਨੂੰ ਵੀ ਉੱਥੇ ਜਾ ਕੇ ਹਲਕਾ ਰਾਜਪੁਰਾ ਦੇ ਵਾਸੀਆਂ ਵਾਸਤੇ ਚੜ੍ਹਦੀ ਕਲਾ ਰਹਿਣ ਵਾਸਤੇ ਅਰਦਾਸ ਕਰਨ। ਅਤੇ ਮੈਂ ਇਹਨਾਂ ਨੂੰ ਵਿਸ਼ਵਾਸ ਵੀ ਦਵਾਉਂਦਾ, ਮੈਂ ਹਰ ਸਾਲ ਇਹੀ ਗੱਲ ਕਹਿੰਦਾ ਵੀ ਮੇਰੇ ਲਾਇਕ ਕੋਈ ਵੀ ਸੇਵਾ ਹੋਵੇ, ਮੈਂ ਇਹਨਾਂ ਦੇ ਨਾਲ ਤਨ ਮਨ ਧਨ ਨਾਲ ਮੈਂ ਹਾਜ਼ਰ ਹਾਂ। ਅਤੇ ਮੈਨੂੰ ਯਾਦ ਹੈ ਅੱਜ ਵੀ, ਜਦੋਂ ਪਿਛਲੀ ਵਾਰ ਬੱਸਾਂ ਜਾ ਰਹੀਆਂ ਸੀ, ਮੈਂ ਇੱਕ ਗੱਲ ਕਹੀ ਸੀ ਵੀ ਅਗਲੀ ਵਾਰ ਮੈਂ ਵੀ ਯਾਤਰਾ ਕਰੂੰਗਾ, ਪਰ ਮੈਨੂੰ ਇਲੈਕਸ਼ਨਾਂ ਹੋਣ ਕਰਕੇ, ਬਿਜ਼ੀ ਹੋਣ ਕਰਕੇ ਇਹ ਵੀ ਨਹੀਂ ਮਿਲ ਸਕੇ। ਅਤੇ ਮੈਂ ਹੁਣ ਤੁਹਾਡੇ ਰਾਹੀਂ ਮੈਂ ਫਿਰ ਪਤਾ ਨਹੀਂ ਭੋਲੇ ਭੰਡਾਰੀ ਜੀ ਨੂੰ ਐਤਕੀ ਮੈਂ ਬਾਹਰ ਚਲਾ ਗਿਆ ਸੀਗਾ, ਵਿਦੇਸ਼ ਚਲਾ ਗਿਆ ਸੀਗਾ ਅਤੇ ਮੈਨੂੰ ਯਾਤਰਾ ਦਾ ਹਿੱਸਾ ਨਹੀਂ ਬਣ ਸਕਿਆ।
ਹਾਂ, ਤੁਸੀਂ ਬਾਹਰ ਚਲੇ ਗਏ ਸੀ।
ਅਤੇ ਮੈਂ ਅੱਜ ਤੁਹਾਡੇ ਰਾਹੀਂ ਨੰਦਾ ਜੀ, ਸਪਰਾ ਜੀ, ਅਸੀਂ ਆਪਣੀ ਸਾਰੀ ਟੀਮ ਨਾਲ ਇਹਨਾਂ ਦੇ ਨਾਲ ਅਸੀਂ ਯਾਤਰਾ ਕਰਕੇ ਅਤੇ ਅਗਲੇ ਸਾਲ ਜ਼ਰੂਰ ਅਸੀਂ ਯਾਤਰਾ ਕਰਕੇ ਆਵਾਂ, ਭਗਵਾਨ ਜੀ ਦੇ ਭੋਲੇ ਸ਼ੰਕਰ ਜੀ ਦੇ ਦਰਸ਼ਨ ਕਰਕੇ ਆਵਾਂਗੇ। ਮੈਂ ਇਹੀ ਕਹਿੰਦਾ। ਅਤੇ ਲਾਸਟ ਵਿੱਚ ਇੱਕ ਵਾਰੀ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ, ਜਿਹੜਾ ਕਿ ਮੈਨੂੰ ਹਰ ਸਾਲ ਜਦੋਂ ਵੀ ਯਾਤਰਾ ਆਉਂਦੀ ਹੈ ਬੱਸਾਂ ਦੀ, ਅਤੇ ਮੈਨੂੰ ਇੱਥੇ ਬੁਲਾ ਕੇ ਹਰੀ ਝੰਡੀ ਦੇਣ ਦਾ ਮੌਕਾ ਦਿੰਦੇ ਨੇ। ਅਤੇ ਵਾਰ ਵਾਰ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਅਤੇ ਮੈਂ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਭੋਲੇ ਭੰਡਾਰੀ ਵੀ ਸਾਰਿਆਂ ਦੀ ਯਾਤਰਾ ਸਫਲ ਰਹੇ।
ਜਗ੍ਹਾ ਯਾਤਰੀਆਂ ਨੂੰ ਕੀ ਆਪਣੇ ਵੱਲੋਂ ਟਿਪਸ ਦੇਣਾ ਚਾਹੁੰਦੇ ਹੋ ਸੁਰੱਖਿਆ ਦੇ ਵਿਵਸਥਾ ਨਾਲ?
ਬਸ ਟਿਪਸ ਤਾਂ ਇਹੀ ਨੇ ਵੀ ਆਪਣਾ ਖਾਣ ਪੀਣ ਦਾ ਮੇਨ ਪਤਾ ਕੀ ਹੈ, ਮੈਂ ਵੀ ਬਾਹਰ ਗਿਆ ਜਾਂ ਇੱਥੇ ਆਇਆ, ਖਾਣ ਪੀਣ ਦਾ ਜ਼ਿਆਦਾ ਪਰਹੇਜ਼ ਕਰਨਾ ਚਾਹੀਦਾ। ਖਾਣ ਪੀਣ ਦੇਖ ਕੇ ਖਾ ਪੀਣਾ ਚਾਹੀਦਾ ਅਤੇ ਆਪਣਾ ਬਾਕੀ ਇਹ ਸਾਰੇ ਅੱਜ ਮੇਰੇ ਹਿਸਾਬ ਨਾਲ ਇਹਨਾਂ ਦੀ 17ਵੀਂ ਯਾਤਰਾ ਅਤੇ ਬਾਕੀ ਸਾਰਾ ਕੁਛ ਇਹਨਾਂ ਨੂੰ ਪਤਾ ਹੀ ਹੈ, ਸਮਝਦਾਰ ਨੇ, ਅਤੇ ਮੈਂ ਇੰਨੀ ਗੱਲ ਕਹਿ ਸਕਦਾ।
ਜੱਗਾ ਜੀ, ਇੱਕ ਹੋਰ ਸਵਾਲ, ਤੁਸੀਂ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਹੋ ਕਾਫੀ ਸਮੇਂ ਤੋਂ। ਰਾਜਪੁਰਾ ਤੋਂ ਜਿਹੜੀ ਹੈ ਬਹੁਤ ਸੰਗਤ ਜਾਂਦੀ ਹੈ ਅਮਰਨਾਥ ਬਾਬਾ ਬਰਫਾਨੀ ਦੇ ਦਰਸ਼ਨ ਲਈ, ਤੇ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਰਾਜਪੁਰਾ ਦੇ ਵਿੱਚ ਮੈਡੀਕਲ ਡਾਕਟਰ ਅਪਾਇੰਟ ਹੁੰਦਾ ਸੀਗਾ, ਤੇ ਜਿਹੜਾ ਪਿਛਲੇ ਸਮੇਂ ਤੋਂ ਦੇਖਿਆ ਜਾ ਰਿਹਾ ਕਾਫੀ ਇੱਕ ਬੈਂਕ ਹੈ ਜਿਹੜਾ ਯੈਸ ਬੈਂਕ ਹੈ ਜਿਹੜਾ ਕਿ ਪ੍ਰੋਵਾਈਡ ਹੋ ਰਿਹਾ, ਜਦਕਿ ਇਸ ਵਾਰ SBI ਵੀ ਹੈ, PNB bank ਵੀ ਹੈ, ਉਹਨਾਂ ਵੱਲੋਂ ਇਸ ਤਰ੍ਹਾਂ ਦੀ ਕੋਈ ਰਾਜਪੁਰਾ ਦੀ ਫੈਸਿਲਿਟੀ ਨਹੀਂ ਮਿਲਦੀ। ਤੁਸੀਂ ਆਪਣਾ ਸਰਕਾਰ ਨੂੰ ਅਪੀਲ ਕਰਕੇ ਕੁਛ ਫਾਇਦਾ ਦਿਵਾਓਗੇ?
ਦੇਖੋ, ਮੈਨੂੰ ਤੁਹਾਡੇ ਰਾਹੀਂ ਪਤਾ ਲੱਗ ਰਿਹਾ, ਮੈਨੂੰ ਇਹ ਪਤਾ ਨਹੀਂ ਸੀਗਾ ਵੀ ਇਹ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਨਹੀਂ ਹੋ ਰਹੀ। ਤੁਸੀਂ ਮੇਰੇ
ਹਾਂ, ਕਿਉਂਕਿ ਬਾਰ ਬਾਰ ਜਾ ਕੇ ਕਰਵਾਉਣਾ ਪੈਂਦਾ ਲੋਕਾਂ ਨੂੰ,
ਤੁਸੀਂ ਧਿਆਨ ਵਿੱਚ ਲੈ ਕੇ ਆਏ ਹੋ ਅਤੇ ਮੈਂ ਸੈਂਟਰ ਸਰਕਾਰ ਵਿੱਚ ਵੀ ਗੱਲ ਕਰੂੰਗਾ, ਮੈਂ ਆਪਣੇ ਤੌਰ 'ਤੇ ਮੈਂ ਲੋਕਲ ਬੈਂਕਾਂ ਨਾਲ ਵੀ ਗੱਲ ਕਰੂੰਗਾ ਵੀ ਅੱਗੇ ਤੋਂ ਇਹ ਪ੍ਰੋਵਾਈਡ ਕਰਾਉਣ। ਸਾਡੇ ਇਹੋ ਜਿਹੀ ਕੋਈ ਵੀ ਗੱਲ ਹੁੰਦੀ ਹੈ, ਤੁਸੀਂ ਦੇਖੋ ਸ਼ਹਿਰ ਦੇ ਕੀ ਦੇਸ਼ ਦੇ ਚੌਥਾ ਸਤੰਭ ਹੋ ਤੁਸੀਂ, ਇਹ ਸਾਨੂੰ ਸਗੋਂ ਇਹ ਗੱਲਾਂ ਪਹਿਲਾਂ ਆ ਕੇ ਦੱਸੋ ਅਤੇ ਮੈਂ ਗਰੰਟੀ ਦਾ ਤੁਸੀਂ ਪਹਿਲਾਂ ਦੱਸਦੇ ਤਾਂ ਅੱਜ ਉਹ ਪ੍ਰੋਬਲਮ ਨਾ ਆਉਂਦੀ।
ਕਿਉਂਕਿ ਜੇਕਰ ਜੀ ਇਹ ਸ਼ਰਾਈਨ ਬੋਰਡ ਨਾਲ ਜੁੜਿਆ ਹੁੰਦਾ ਜਿਹੜਾ ਹੈ ਮੈਡੀਕਲ ਦਾ, ਜੋ ਮੈਡੀਕਲ ਚੁਣਿਆ ਜਾਂਦਾ ਡਿਸਟ੍ਰਿਕਟ ਵਾਈਜ਼, ਤਹਿਸੀਲ ਵਾਈਜ਼, ਉਹਦੇ 'ਚ ਰਾਜਪੁਰਾ ਦਾ ਨਾਮ ਨਹੀਂ ਆਇਆ, ਜਦਕਿ ਪਿਛਲੇ ਸਾਲ ਸੀਗਾ। ਇਸ ਵਾਰ ਜਿਹੜੇ ਰਾਜਪੁਰੇ ਦੀ ਸੰਗਤ ਬਹੁਤ ਤੰਗ ਹੋ ਕੇ ਪਟਿਆਲਾ ਵਰਗੇ ਕਿ ਵੱਡੇ ਵੱਡੇ ਸ਼ਹਿਰਾਂ 'ਚ ਜਾ ਕੇ ਆਪਣੇ ਮੈਡੀਕਲ, ਲੁਧਿਆਣਾ ਤੱਕ ਜਾ ਕੇ ਮੈਡੀਕਲ ਕਰਵਾ ਕੇ ਆਈ ਹੈ, ਔਰ ਬੈਂਕ ਦੀ ਜਿਹੜੀ ਫੈਸਿਲਿਟੀ ਹੈ।
ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਵੀ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਏਗੀ, ਖਾਸ ਤੌਰ 'ਤੇ ਰਾਜਪੁਰਾ ਵਾਸਤੇ। ਇਹ ਮੇਰੇ ਤੁਹਾਡੇ ਨਾਲ ਗੱਲ ਹੈ। ਠੀਕ ਹੈ ਜੀ।
ਸਾਹਿਬ, ਅੱਜ ਸ਼੍ਰੀ ਅਮਰਨਾਥ ਜੀ ਦੀ ਯਾਤਰਾ ਤੇ ਤੁਸੀਂ ਬੱਸਾਂ ਲੈ ਕੇ ਜਾ ਰਹੇ ਹੋ, ਕੀ ਕਹਿਣਾ?
ਜੈ ਸ਼ੰਕਰ ਕੀ ਜੈ, ਬੋਲੇ ਕੀ। ਸਾਡੀ ਜਿਹੜੀ ਆਈ ਸਾਰੀ ਯਾਤਰੀਆਂ ਨੂੰ ਮੇਰੇ ਵੱਲੋਂ ਪਿਆਰ ਨਾਲ ਜੈ ਸ਼ੰਕਰ ਕੀ ਜੀ। ਅਸੀਂ ਮਹਾਦੇਵ ਸੇਵਾ ਸਮਿਤੀ ਰਾਜਪੁਰਾ ਵੱਲੋਂ ਅਸੀਂ 17ਵੀਂ ਯਾਤਰਾ ਲੈ ਕੇ ਜਾ ਰਹੇ ਹਾਂ ਅਸੀਂ ਅਮਰਨਾਥ ਯਾਤਰਾ ਲਈ। ਤੁਸੀਂ ਹੁਣ ਇਹ ਦੇਖੋ ਵੀ 120 ਯਾਤਰੀ ਸਾਡੇ ਨਾਲ ਯਾਤਰਾ ਲਈ ਜਾ ਰਹੇ ਨੇ। ਅਸੀਂ ਜਾਂਦੇ ਹੋਏ ਪਹਿਲਾਂ ਬਾਬਾ ਅਮਰਨਾਥ ਬਰਫਾਨੀ 'ਤੇ ਦਰਸ਼ਨ ਕਰਕੇ ਵਾਪਸੀ ਸ਼੍ਰੀਨਗਰ ਤੋਂ ਹੁੰਦੇ ਹੋਏ ਸ਼੍ਰੀ ਵੈਸ਼ਨੋ ਦੇਵੀ ਯਾਤਰਾ ਲਈ ਹੋ ਕੇ ਰਾਜਪੁਰਾ 10ਵੇਂ ਦਿਨ ਅਸੀਂ ਵਾਪਸ ਆਵਾਂਗੇ ਜੀ।
ਤੇ ਇਹ ਕਿੰਨੇ ਦਿਨ ਦਾ ਟੂਰ ਹੈ, ਕਿੱਥੇ ਕਿੱਥੇ ਜਾਣ ਦਾ ਪਲਾਨ ਹੈ?
10 ਦਿਨ ਦਾ ਟੂਰ ਹੈ ਜੀ ਇਹ ਅਮਰਨਾਥ ਯਾਤਰਾ, ਸ਼੍ਰੀਨਗਰ ਔਰ ਆਉਂਦੇ ਵੈਸ਼ਨੋ ਦੇਵੀ।
ਵੈਸੇ ਜੋ ਸੰਗਤ ਤੁਹਾਡੇ ਨਾਲ ਜਾ ਰਹੀ ਹੈ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਹੁੰਦੇ ਤੁਹਾਡੇ ਵੱਲੋਂ? ਖਾਣ ਪੀਣ ਤੋਂ ਲੈ ਕੇ ਸੇਫਟੀ ਲਈ ਕੀ ਕੀ ਪ੍ਰਬੰਧ ਹੁੰਦੇ ਤੁਹਾਡੇ?
ਦੇਖੋ, ਇਹ ਯਾਤਰਾ ਦੇ ਜਾਂ ਖਾਣ ਪੀਣ ਦਾ ਜੋ ਲੰਗਰ ਹੈ ਸਮਿਤੀ ਵੱਲੋਂ ਦਿੱਤਾ ਜਾਂਦਾ ਸਾਨੂੰ, ਠੀਕ ਹੈ। ਉਸ ਤੋਂ ਬਾਅਦ ਸੇਫਟੀ ਵਾਸਤੇ ਜੋ ਬਾਬਾ ਬਰਫਾਨੀ ਦੀ ਇੱਛਾ ਨਾਲ ਹਰ ਚੀਜ਼, ਹਰ ਦਵਾਈ, ਮੈਡੀਸਨ ਜੋ ਵੀ ਹੈ ਸਾਡੇ ਕੋਲ ਅਵੇਲੇਬਲ ਹੈ। ਸਾਡੀ ਸੇਵਾ ਸਮਿਤੀ ਦੇ ਮੈਂਬਰ ਆਪਣੀ ਸੇਵਾ ਕਰਕੇ ਇਹ ਸਾਰਾ ਲੰਗਰ ਜੋ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹੈਲਪ ਹੈ, ਅਸੀਂ ਹਮੇਸ਼ਾ ਰੈਡੀ ਰਹਿੰਦੇ ਹਾਂ, ਹਰ ਸਾਲ ਰੈਡੀ ਰਹਿੰਦੇ ਹਾਂ। ਇਸ ਸਾਲ ਵੀ ਅਸੀਂ ਰੈਡੀ ਹਾਂ ਜੀ।
ਯਾਤਰੀਆਂ ਦੇ ਰਹਿਣ ਦਾ ਕੀ ਪ੍ਰਬੰਧ ਹੁੰਦਾ ਤੁਹਾਡੇ ਵੱਲੋਂ, ਹੁੰਦਾ ਕੋਈ ਪ੍ਰਬੰਧ?
ਯਾਤਰੀਆਂ ਦਾ ਰਹਿਣ ਦਾ ਪ੍ਰਬੰਧ ਜਿਹੜੇ ਆਪਣੇ ਸ਼ਰਾਈਨ ਬੋਰਡ ਨੇ ਜੋ ਲੰਗਰ ਜਾਂ ਮੰਦਰ ਜੋ ਸੇਵਾ ਦਿੱਤੀ ਹੈ, ਜਿਸ ਮੰਦਰਾਂ ਦੇ ਦਿੱਤਾ ਬਾਬਾ ਬਰਫਾਨੀ ਰਹਿਣ ਦਾ ਸਥਾਨ ਹਰ ਜਗ੍ਹਾ ਹੈਗਾ। ਜੇ ਕਿਤੇ ਐਮਰਜੈਂਸੀ ਲੋੜ ਪੈਂਦੀ ਹੈ, ਸਾਡੇ ਕੋਲ ਆਪਣੀ ਯਾਤਰੀਆਂ ਵਾਸਤੇ ਸਹੂਲਤ ਹੈ ਜੀ।
ਮਹਾਦੇਵ ਸੇਵਾ ਸਮਿਤੀ ਦੁਆਰਾ ਜੋ ਹੈ ਸ਼੍ਰੀ ਅਮਰਨਾਥ ਜੀ ਦੀ ਯਾਤਰਾ ਤੇ ਯਾਤਰੀਆਂ ਦਾ ਜੋ ਜੱਥਾ ਲੈ ਕੇ ਜਾ ਰਹੇ ਹੈ। ਇਸ ਟਾਈਮ ਸਾਡੇ ਨਾਲ ਮੌਜੂਦ ਹੈ ਹਲਕਾ ਰਾਜਪੁਰਾ ਤੋਂ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ। ਅਸੀਂ ਉਹਨਾਂ ਕੋਲ ਪੁੱਛਾਂਗੇ ਕਿ ਅੱਜ ਉਹ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੈ ਤੇ ਨਾਲ ਨਾਲ ਬੱਸਾਂ ਨੂੰ ਹਰੀ ਝੰਡੀ ਵੀ ਦਿੱਤੀ ਹੈ, ਕੀ ਕਹਿਣਾ ਹੈ? ਸਾਡੇ ਨਾਲ ਹਲਕਾ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ, ਜਿਨ੍ਹਾਂ ਨੇ ਕਿ ਹਰੀ ਝੰਡੀ ਦੇ ਕੇ ਬੱਸ ਨੂੰ ਰਵਾਨਾ ਕੀਤਾ ਤੇ ਨਾਲ ਨਾਲ ਯਾਤਰੀਆਂ ਦੀ ਚੰਗੀ ਸਿਹਤ ਤੇ ਵਧੀਆ ਯਾਤਰਾ ਲਈ ਕਾਮਨਾ ਕੀਤੀ।
प्रॉपर्टी बेचने और खरीदने के लिए संपर्क करें फेयर डील प्रॉपर्टीज।